ਹਾਂਜੀ ਮਿੱਤਰੋ, ਥੀਏਟਰ ਜੰਕਸ਼ਨ ਤੇ ਆਪਾਂ ਵੀਡੀਓ ਪਾ ਰਹੇ ਹਾਂ। ਪਾਰਟ ਕੈਮਾ ਕਰ ਰਮੇਸ਼ ਆਪਣਾ ਓਏ?
ਛਿਹੱਤਰ।
ਛਿਹੱਤਰਵਾਂ
ਛਿਹੱਤਰ।
ਸੱਤ, ਅੱਛਾ, ਛਿਹੱਤਰਵਾਂ ਪਾਰਟ ਆ ਰਿਹਾ ਜੀ। ਉਹਦੇ ਵਿੱਚ ਅਸੀਂ ਕੱਢਾਂਗੇ ਜਾਗੋ ਮੁਖਤਿਆਰ ਦਾ। ਇਹਦੀ ਆਹ ਜਾਗੋ ਵਾਲਾ ਸਮਾਨ ਆਪਾਂ ਸਾਰਾ ਇਕੱਠਾ ਕਰ ਲਿਆ। ਤੇ ਆਹ ਦੇਖੋ, ਘੱਗਰੇ ਵੀ ਪਏ ਨੇਗੇ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਘੁੰਗਰੂ ਤੇ ਬਾਲੀਆਂ ਵੀ ਗਈਆਂ।
ਹਾਂ, ਉੱਤੇ ਛੱਡ ਦਾਂਗੇ ਨਹਿਰ ਤੇ। ਕਿਉਂ?
ਆਹ ਜਾਗੋ ਆ, ਆਪਾਂ ਚੱਠਿਆਂ ਤੋਂ ਇਹ ਸਾਰਾ ਸਮਾਨ ਇਕੱਠਾ ਕਰਦੇ ਫਿਰਦੇ ਆ ਜੀ। ਅੱਜ ਰੌਣਕਾਂ ਤੁਹਾਨੂੰ ਦਿਖਾਵਾਂਗੇ, ਬੁੜੀਆਂ ਦੀਆਂ ਗੱਲਾਂ ਬਾਤਾਂ, ਗੀਤ ਗੂਤ, ਪੰਜਾਬੀ ਸੱਭਿਆਚਾਰ ਤੁਹਾਨੂੰ ਸਾਰਾ ਦਿਖਾਵਾਂਗੇ ਅੱਜ ਇਹ ਬਲੌਗ ਦੇ ਵਿੱਚ।
ਹੂੰ।
ਸੋ ਅਸੀਂ ਆ ਸਾਰਾ ਸੱਭਿਆਚਾਰ ਦਾ ਸਮਾਨ ਲੈ ਚੁੱਕੇ ਆ। ਚਰਖਾ ਸਾਡਾ ਆ ਰਿਹਾ ਟਰਾਲੀ 'ਚ ਲੱਦੇ ਲਦਾਇਆ, ਤੇ ਹੋਰ ਵੀ ਅਨੇਕਾਂ ਪ੍ਰਕਾਰ ਦੀਆਂ ਜਿਹੜੇ ਸੱਭਿਆਚਾਰਕ ਚੀਜ਼ਾਂ ਨੇ, ਫੁਲਕਾਰੀ ਤੇ ਹੋਰ ਕੀ ਹੁੰਦਾ ਉਹ ਸੱਭਿਆਚਾਰ 'ਚ?
ਬੁੜੀਆਂ।
ਬੁੜੀਆਂ ਤਾਂ ਹੋ ਗਈਆਂ, ਤੇ ਹੋਰ ਵੀ ਜੋ ਅਨਿੱਖੜਵੇਂ ਅੰਗ ਨੇ ਸੱਭਿਆਚਾਰ ਦੇ, ਤੁਹਾਨੂੰ ਉਹ ਦਿਖਾਵਾਂਗੇ।
ਹੂੰ।
ਕਹਾਂ ਵੀ ਮਿੱਤਰੋ,
ਘੱਗਰੇ ਆਉਣਗੇ ਇੱਕ ਤਾਂ।
ਘੱਗਰੇ ਤਾਂ ਆਹ ਪਏ ਨੇ ਗੱਡੀ 'ਚ ਡਿੱਗੇ, ਤੇ ਇੱਥੋਂ ਸ਼ੱਕ ਵੀ ਪੈ ਸਕਦਾ ਵੀ ਇਹ ਗੱਡੀ 'ਚ ਘੱਗਰੇ ਕਿਵੇਂ ਰੱਖੇ ਫਿਰਦੇ ਹੋ ਵੀ, ਬਟ ਠੀਕ ਆ, ਓਕੇ ਆ ਗੱਲਬਾਤ।
ਇੱਕ ਲੈਣ ਗਿਆ। ਵੈਲ,
ਜਾਗੋ ਆ ਦੇ, ਲਾਈਟਾਂ ਦਿਖਾਉਣਾ ਤੂੰ, ਮੈਂ ਲਾ ਕੇ ਹਟ ਜਾ। ਆ ਦੇਖ,
ਓਏ ਆਹ ਲਾਈਟਾਂ ਨਾਲ ਕੰਮ ਚਲਾ ਲਾਂਗੇ ਉਹ ਬਾਬੇ।
ਇਹਦੇ ਨਾਲ
ਹਾਂ, ਚਾਰਜਰ ਦੇਖੀ ਕਿ ਫੜਾਈ ਮੜਾ ਜਿਹਾ ਮੂਰੇ ਯਾਰ,
ਇਹਨਾਂ ਦਾ ਚੱਲ ਜੂ।
ਚਾਰਜਰ ਤਾਂ ਫੁੱਲ ਹੈ ਇਹ, ਖੜ ਭੈਣ ਅੰਦਰੋਂ ਡਿੱਗ ਨਾ ਜਾਵੇ ਇਹ ਕਿਤੇ।
ਚਾਰਜ ਕਰੀਏ ਨਹੀਂ ਚਾਰਜਰ ਨੂੰ ਲਾ ਦਿੰਦੇ ਆ ਦੋ ਕੁ ਦਸ ਵੀਹ ਮੀਟਰ ਦਾ ਹੈਗਾ ਰਸਤਾ।
ਲੈ ਜਾਗੋ ਚਾਰਜ ਲਾ ਦੋ ਬਾਈ। ਦੇਖੋ ਬਾਈ,
ਇਹ ਨਹੀਂ ਕਹਿ ਰਿਹਾ ਕੰਜਰ ਦੇ ਆ ਜਾਂਦਾ ਪਰਾਂ ਕਰ।
ਹੋਰ ਕਿਹੜੀਆਂ ਕਰਿਆ ਤੂੰ?
ਆਹ ਜਿਹੜੀਆਂ ਸੀਟਾਂ 'ਚ ਪਈਆਂ ਨੇ ਛੋਟੀਆਂ।
ਆਪਣੇ ਵਾਲੀਆਂ, ਆਪਣੇ ਵਾਲੀਆਂ। ਅੱਛਾ, ਆ ਲੈ ਫੜ।
ਅੱਛਾ, ਜਾਗੋ ਬਈ।
ਇਹ ਤੇ ਇਹ 'ਚ ਚੱਲਦੀਆਂ ਨੇ ਉਹ ਲੀਲੀਆਂ ਪੀਲੀਆਂ, ਲਾਲ ਲੀਲੇ ਪੀਲੇ ਪਾ ਕੇ ਸੂਟ ਸੋਹਣੀਆਂ ਬਣੀ ਫਿਰਦੀਆਂ ਨੇ, ਫਰੂਟ ਸੋਹਣੀਆਂ।
ਹਾਂ ਹਾਂ, ਤਾਂ ਹੀ ਤਾਂ ਕਰ ਵੀ ਇਹਦਾ ਕੰਮ ਲਾ ਲਾਂਗੇ। ਬਲਿੰਕ ਵੀ ਕਰਦੀਆਂ ਨੇ,
ਲੈ ਫੜ, ਲੈ ਫੜ ਆ ਪਈ ਇੱਕ।
ਬਲਿੰਕ ਕਰਾਉਣੀਆਂ ਨੇ ਆਪਾਂ ਤਾਂ ਬਲਿੰਕ ਹੀ ਕਰ।
ਪਹਿਲਾਂ ਜਾਗੋਆਂ ਜਿਹੜੀਆਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਜਿਹੜੇ ਘਰ ਦੇ ਵਿੱਚ ਜਾਂਦੇ ਸੀ ਜਾਗੋ ਲੈ ਕੇ, ਤੇਲ ਪਾਉਂਦੇ ਹੁੰਦੇ ਸੀਗੇ।
ਹੂੰ
ਬੁੜੀ ਨੱਚਦੀ ਟੱਪਦੀ ਖੁਸ਼ੀ ਮਨਾਉਂਦੀ, ਤੇ ਫਿਰ ਆਪਣੇ ਜਿਹੜੇ ਕੋਹਲੂ ਦੇ ਵਿੱਚ ਆਪਾਂ ਸਰ੍ਹੋਂ ਆਮ ਹੀ ਹੁੰਦੀਆਂ ਸੀਗੀਆਂ, ਜਿਹੜਾ ਉਹਨਾਂ ਵਿੱਚ ਤੇਲ ਕੱਢਿਆ ਹੁੰਦਾ ਸੀਗਾ, ਸੁਣ ਲੈ,
ਹੂੰ। ਹਾਂ, ਉਹੀ ਸੁਣ ਰਿਹਾ ਮੈਂ, ਹੂੰ ਹੂੰ ਕਰੀ ਰਿਹਾ।
ਹਾਂ, ਉਹਦੇ ਵਿੱਚੋਂ ਤੇਲ ਕੱਢ ਕੇ ਜਾਗੋ 'ਚ ਪਾਉਂਦੇ ਹੁੰਦੇ ਸੀ ਵੀ ਅਸੀਂ ਤੁਹਾਡੀ ਜਾਗੋ ਨੂੰ ਜਗਾ ਕੇ ਰੱਖਣੀ ਹੈ, ਹਾਂ ਵੀ ਸਾਨੂੰ ਬਹੁਤ ਤੁਹਾਡੇ ਵਿਆਹ ਦਾ ਚਾਅ ਗਾ।
ਹਾਂ। ਹੂੰ।
ਪਰ ਅੱਜ ਕੱਲ੍ਹ ਸਭ ਕੁਛ ਉਲਟ ਹੋ ਗਿਆ। ਅੱਜ ਕੱਲ੍ਹ ਜਾਗੋਆਂ ਨੇ ਜਿਹੜੀਆਂ ਉਹ ਬੈਟਰੀਆਂ 'ਤੇ ਆ ਗਈਆਂ। ਇਹਦੇ ਕਰਕੇ ਜਿਹੜਾ ਸੱਭਿਆਚਾਰਕ ਹੈ ਜਿਹੜਾ ਉਹ ਵੀ ਬੇ ਆਪਣਾ ਬੈਟਰੀਆਂ 'ਤੇ ਚੱਲਣ ਲੱਗ ਗਿਆ।
ਪੁੱਤ ਕਪੁੱਤ ਹੋ ਗਏ,
ਕੁਛ ਹੋਰ ਕਹਿਣ ਲੱਗਿਆ ਤੀ।
ਪੁੱਤ ਕਪੁੱਤ ਹੋ ਗਏ, ਧੀਆਂ ਕਧੀਆਂ ਹੋ ਗਈਆਂ।
ਹਾਂ, ਧੀਆਂ ਕਧੀਆਂ ਹੋ ਗਈਆਂ, ਪੁੱਤ ਕਪੁੱਤ ਹੋ ਗਏ।
ਉਹਨਾਂ ਦੇ ਬੀਬੀ ਹੁੰਦੇ ਨੇ।
ਹਾਂ, ਲੈ ਮੈਨੂੰ ਸ਼ੂਟ ਕਰ, ਮੈਂ ਸੱਭਿਆਚਾਰ ਬਾਰੇ।
ਅੱਛਾ, ਗੋਲੀ ਮਾਰ ਕੇ ਨਹੀਂ ਕਰਦਾ। ਚੱਲ ਸਮਝਾ।
ਤੇ ਜਿਹੜਾ ਇਹ ਜਿਹੜਾ ਆਹ ਹੈਗਾ, ਇਹ ਪਹਿਲਾਂ ਕਿਉਂ ਰੱਖਦੇ ਹੁੰਦੇ ਸੀ ਜਾਗੋ ਨਾਲ?
ਐ ਕਰ ਜੱਸ ਉਹਨੂੰ।
ਇਹ ਕੋਈ ਐ ਨਹੀਂ ਵੀ ਕੁੱਤਾ ਬਿੱਲਾ ਭਜਾਉਣ ਨੂੰ, ਨਾ, ਇਹ ਘੁੰਗਰੂ ਬੰਨੇ ਹੁੰਦੇ ਸੀਗੇ ਜਾਗੋ ਦੇ ਨਾਲ, ਜਿਹੜੀਆਂ ਬੁੜੀਆਂ ਬੋਲੀਆਂ ਪਾਉਂਦੀਆਂ ਸੀ ਉਹਦੇ ਨਾਲ ਛਣਕਾਰ ਵੱਜਦੀ ਸੀਗੀ।
ਹੂੰ।
ਆਲੇ
ਹੂੰ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ ਸੋ ਤੇ ਵੀ
ਅੱਛਾ।
ਐਂ ਕਰ, ਮੇਰੀ ਗੱਲ ਸੁਣੀ, ਉਹਨੂੰ ਫੋਨ ਲਾ ਬੇਅੰਤ ਨੂੰ ਕਿ ਰਹਿਣ ਦੇ ਇੱਕ, ਕਾਹਨੂੰ ਟਾਈਮ ਵੇਸਟ ਕਰ ਰਹੇ ਆਪਾਂ, ਆਪਣੇ ਕੋਲ ਟਾਈਮ ਤਾਂ ਨਹੀਂ।
ਹਾਂ। ਅੱਛਾ, ਉਹ ਲੈ ਕੇ ਆ, ਤੂੰ ਐ ਕਰ, ਉਹਨਾਂ ਦੇ ਘਰ ਲਵੇ ਲਾ ਮਾੜਾ ਗੱਡੀ ਲਾ ਤਾਂ ਸਹੀ ਕਰੀ ਪਿਆ
ਓਏ ਉਹ ਚੱਲ ਇੱਕ ਵਾਰ ਉਹਨੂੰ ਕਾਲ ਕਰ,
ਤੇ ਕਾਲ ਮੈਂ ਕਰਦਾ ਕੋਈ ਨਾ ਉੱਥੇ ਜਾ ਕੇ। ਸੋ ਇਹ ਸੱਭਿਆਚਾਰਕ ਆ ਜੀ ਸਾਡਾ, ਸੱਭਿਆਚਾਰਕ ਨਹੀਂ ਸੱਭਿਆਚਾਰ ਆ ਸਾਡਾ।
ਉਧਰੋਂ ਫੇਰ ਮੋੜਾਂਗੇ ਯਾਰ
ਮਤਲਬ ਪਹਿਲਾਂ ਬੁੜੀਆਂ ਤਰਿੰਜਣਾ ਦੇ ਵਿੱਚ ਚਰਖਾ ਕੱਤਦੀਆਂ, ਫੁਲਕਾਰੀ ਦੀ ਕਢਾਈ ਕੱਢਦੀਆਂ, ਚੌਪੀ ਕਢਾਈ ਹੁੰਦੀ ਸੀ, ਇੱਕ ਤ੍ਰਿਖੰਡੀ ਕਢਾਈ ਹੁੰਦੀ ਸੀਗੀ।
ਹੂੰ ਹੂੰ।
ਇਹ ਅਲੱਗ-ਅਲੱਗ ਸਾਡੇ ਸੱਭਿਆਚਾਰ ਸੀ। ਹੁਣ ਬਹੁਤ ਰੁਲਦੇ ਜਾ ਰਹੇ ਨੇ ਸੱਭਿਆਚਾਰ। ਉਹ ਸੱਭਿਆਚਾਰ ਤੁਹਾਨੂੰ ਵੀਡੀਓ ਦਿਖਾਉਣ ਦੇ ਵਿੱਚ ਕੋਸ਼ਿਸ਼ ਕਰਾਂਗੇ। ਕਿੱਦੇ ਆਊਗੀ ਆਪਣੀ ਵੀਡੀਓ ਓਏ?
ਇਹ ਹੁਣ।
ਬੁੱਧਵਾਰ ਨੂੰ।
ਹਾਂ ਵੈਂਸਡੇ
ਹੋ ਸਕਦਾ ਮੇਰਾ ਬਲੌਗ ਵੀਡੀਓ ਤੋਂ ਬਾਅਦ ਆਵੇ, ਪਰ ਸਾਡੀ ਜਿਹੜੇ ਬੰਦੇ ਨੇ ਬਲੌਗ ਦੇਖਿਆ, ਸਾਡੀ ਵੀਡੀਓ ਜ਼ਰੂਰ ਦੇਖਣਾ ਤੇ ਜ਼ਰੂਰ ਸ਼ੇਅਰ ਕਰਨਾ। ਤੇ ਸੱਭਿਆਚਾਰ ਵੱਡੀ ਗੱਲ, ਜਿਹੜੀ ਸੱਭਿਆਚਾਰ ਆ ਉਹਨੂੰ ਆਪਦੇ ਨੂੰ ਸਾਂਭ ਕੇ ਰੱਖਣੇ ਸਾਡੇ ਸਾਰੇ ਜ਼ਿੰਮੇਵਾਰੀ ਹੈ। ਜਿਹੜੇ ਮੇਰੇ ਵੀਰ ਪੰਜਾਬ ਦੇ ਵਿੱਚ ਬੈਠੇ ਨੇ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਭੁੱਲੋ ਨਾ, ਆਏ ਤਾਂ ਤੁਸੀਂ ਪੰਜਾਬ ਤੋਂ, ਜਨਮਦਾਤਾ ਤੁਸੀਂ ਪੰਜਾਬ ਦੀ ਹੋ। ਸੋ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ,
ਹੂੰ।
ਸਾਲੇ ਉਹ ਜਨਮਦਾਤਾ ਪੰਜਾਬ ਤੇ ਕਿਵੇਂ ਹੋਊ?
ਵੱਧ ਚੜ ਕੇ ਆਪਾਂ ਟਰਾਲੀਆਂ ਦੇ ਨਾਲ ਸਮੂਹ ਆਪਾਂ ਦਿੱਲੀ ਘਿਰਾਓ ਕਰਨਾ। ਉਹ ਕਿੱਧਰ ਚੱਲ ਗਿਆ ਸੀ?
ਫੋਕਸ ਸੱਭਿਆਚਾਰ ਤੇ ਰੱਖੋ।
ਫੋਕਸ ਸਾਰਾ ਸੱਭਿਆਚਾਰ ਤੇ ਰੱਖਣਾ ਆਪਾਂ ਨੇ। ਜਾਂਦੇ ਜਾਂਦੇ ਸਾਰੇ ਦੋ ਦੋ ਵੀਰ ਸਲਾਹਾਂ ਦੇ ਕੇ ਜਾਓ, ਤਾਂ ਜੋ ਕਿ ਜਿਹੜਾ ਸਾਡਾ ਸੱਭਿਆਚਾਰ ਆ ਉਹ ਬਚ ਕੇ ਰਹਿ ਸਕੇ।
ਲਾਈ ਫੋਨ ਉਹਨੂੰ,
ਲੈ ਲਾ ਹੋਰ ਭੈਣ ਦਾ ਫੋਨ ਕਰ
ਸਲਾਹ ਦਿੱਤੀ ਹੈ ਇਹ।
ਮੈਨੂੰ ਲੱਗਦਾ ਉਹ ਤਾਂ ਭੁੱਲ ਗਿਆ ਬਾਬਾ।
ਐਂ ਕਿ ਉਹਦੇ ਭੈਣ ਦਾ ਸਿਰ ਚ ਉਹਦੇ
ਵੀ ਗਈਆਂ
ਵੀ ਗਈਆਂ
ਰੇਸ਼ਮੀ ਦੁਪੱਟੇ ਟੋਰੇ ਜਾਲੀਆਂ ਵੀ ਗਈਆਂ,
ਡੋਰੇ ਜਾਣੀਆਂ ਵੀ ਗਈਆਂ,
ਵੀ ਗਈਆਂ
ਕੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ।
ਹਾਏ
ਡੋਰੇ ਜਾਲੀਆਂ।
ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ।
ਪੰਜਾਬੀ ਗੱਭਰੂ।
ਆ ਸਾਡਾ ਵੀਰ ਦੇਖੋ ਇੱਕ ਹੋਰ ਘੱਗਰਾ ਲੈ ਕੇ ਆਇਆ। ਐ ਲਾ ਜਿਵੇਂ ਬੁੜੀਆਂ ਦੇ ਲਹਾ ਲਹਾ ਇਕੱਠੇ ਕਰ ਰਹੇ ਹੁੰਦੇ ਅਸੀਂ।
ਹੈ
ਗਲਤ ਬੋਲਦਾ ਹੈ।
ਵਿਆਹ ਕਰਕੇ ਵੀ ਸਾਰੇ ਖੋ ਗਏ ਸੀਗੇ।
ਸੀਜ਼ਨ ਨਹੀਂ ਹੈਗਾ ਹੁਣ ਲੈ,
ਕੋਈ ਗੱਲ ਨਹੀਂ ਬਾਈ, ਸ਼ੁਕਰੀਆ, thank you,
ਸੀਜ਼ਨ ਨਹੀਂ ਹੈਗਾ, ਨਹੀਂ ਤਾਂ ਉੱਪਰੇ ਪਿਆ ਹੋਣਾ ਤਾਂ।
ਹਾਂ ਆਊਟ ਆਫ ਸੀਜ਼ਨ ਹੈ।
ਚੱਲ
ਧੰਨਵਾਦ ਬਾਈ, ਧੰਨਵਾਦ।
ਕੋਈ ਗੱਲ
ਬੇਅੰਤ ਸਿੰਘ ਚੱਠਾ।
ਜੱਗ ਸਿੰਘ ਚੱਠਾ ਇਹ ਬਾਈ ਦਾ ਨੰਬਰ ਨੰਬਰ
ਠੰਡਾ ਠੁੰਡਾ ਜਾ, ਹੁਣ ਤਾਂ ਫ੍ਰੀ ਹੋ ਜੇ ਹੈਗੇ ਹੁਣ।
ਨਾ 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 ਨਾ, ਜਾਣ ਚਾਰ ਸ਼ੂਟ ਕਰਦੇ ਸੀ, ਫੇਰ ਦੇਖਦੇ ਆਪਾਂ ਬਾਬਾ।
ਉਹ ਨੰਬਰ ਬੋਲ ਜਾ, ਆਪਦਾ ਨੰਬਰ ਬੋਲ ਜਾ, ਨੰਬਰ ਸੰਪਰਕ ਕਰੋ ਪ੍ਰੋਗਰਾਮ ਲਈ, ਬੇਅੰਤ ਸਿੰਘ ਚੱਠਾ, Jago entertainment programme.
ਬਸ
Okay, bye bye.
Okay ਜੀ, ਠੰਡਾ ਰਸਤਾ
Okay
ਠੀਕ ਆ ਬਾਬਾ।
ਹੋਏ।
ਨਾ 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 ਬਾਬਾ, ਲੇਟ ਹੋ ਰਿਹਾ ਹੁਣ, ਸੀਨ ਕਰੀਏ ਜਾ ਕੇ।
ਲੋਕ ਚਾਹ ਬਾਰੇ ਪੁੱਛਦੇ ਨੇ, ਹਮੇਸ਼ਾ ਠੰਡਾ ਪੀਓ ਬਸ। ਸਿਆਲਾਂ 'ਚ ਵੀ ਕਹਿੰਦੇ ਠੰਡਾ ਦੱਸ। ਬੰਦਾ ਬਾਰ ਵਧੀਆ ਯਾਰ, ਦਿਲ ਹਾਂ ਦਿਲ ਦਾ ਨਹੀਂ ਮਾੜਾ।
ਠੰਡੇ ਮਤੇ ਦਾ ਬੰਦਾ ਹੈ
ਬੇਅੰਤ ਚੱਠਿਆਂ ਵਾਲਾ,
ਤੇਰਾ ਬੇਅੰਤ ਚੱਠੇ ਵਾਲਾ।
ਮਿੱਟੂ ਧੂਰੀ ਵਾਲਾ।
ਬੇਅੰਤ ਜਾਗੋ ਵਾਲਾ।
ਹੈਲੋ।
ਲਓ ਜੀ, ਹੁਣ ਅਸੀਂ ਤੁਹਾਨੂੰ ਬਾਕੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਤੁਹਾਨੂੰ ਮਤਲਬ ਨਾਲ ਹੁੰਦੇ ਦਿਖਾਵਾਂਗੇ ਬਲੌਗ ਦੇ ਵਿੱਚ।
ਹਾਂ ਬਈ ਕਿੱਥੇ
Bye, love you.
ਹੈ?
ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ। ਭੈਣਾਂ ਭੈਣਾਂ ਅਸੀਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖੈ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਘਰੇ ਜਾ ਕੇ ਨਾ ਚੁੱਲ੍ਹੇ ਨੂੰ ਲੱਤ ਮਾਰੀ, ਨੱਚਣਾ ਜੇ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ ਨੂੰ ਲੱਤ ਮਾਰੀ, ਨੱਚਣਾ ਜੇ ਹੁਣ ਨੱਚ ਲੈ।
ਭਾਈ ਸੱਦ ਲੈ ਲਓ,
ਸੱਦ ਲੈ ਲਓ ਹੁਣ, ਜਾਗੋ ਰੱਖ ਦੋ।
ਬਸ ਫੜ ਕੇ
ਬੇਬੇ ਕੀ ਫਾਇਦਾ ਹੋਇਆ ਜਿਹੜਾ ਕੁਰਸੀ ਲੈ ਕੇ ਬਹਿ ਜਾ। ਲੈ ਸੱਦ ਦੇ ਬਈ, ਸੱਦ ਦੇ। ਲੈ ਬੇਬੇ ਵਿੱਚ ਨਾਲੋਂ ਬੇਬੇ ਕਿੱਥੇ ਹੈ? ਲੈ ਆ ਤਾਂ ਫਿਰ ਤੇਰੇ ਸਿਰ ਨੂੰ ਸਜੂਗਾ, ਤੂੰ ਐ ਲਾ ਲੈ।
ਮਾਸੀ, ਤੈਨੂੰ ਕੀ ਹੋ ਗਿਆ?
ਵੇਚਦਾ ਤੂੰ ਅੱਜ ਯਾਰ।
ਮੇਲਾ ਦਾ ਤੈਂ ਲੁੱਟਣਾ
ਹੋਰ ਯਾਰ।
ਤੂੰ ਤਾਂ ਮੁੰਡੇ ਵਾਲੇ ਕਹਣੀ ਆ, ਕੁੜੀ ਕੁੜੀ ਪਰਾਂ ਮੇਰੇ ਕਣੀ ਆ ਤੂੰ ਤਾਂ।
ਤੂੰ ਤਾਂ ਦੋ ਚਾਰ ਕਿੱਥੋਂ ਖਾਦਿਆਂ ਕਹਦੇ ਯਾਰ।
ਔਰ ਹੁਣ ਮੈਂ ਮਰ ਗਈ ਠੰਡਾ ਪਲਿਆ ਮੈਨੂੰ ਓਏ।
ਓਏ ਤੂੰ ਠੰਡੇ ਤਿਆਰ ਨੇ ਕਿਹੜਾ ਫਿਰ
ਆਉਂਦਾ ਜਾਂਦਾ ਨਹੀਂ ਲੜਕੇ ਸਕੂਲ ਕਰਕੇ ਸੰਦੇਹਾ ਆਊ।
ਹਾਂ ਬਾਈ ਨੱਚ ਲੋ ਯਾਰ, ਪਿੱਛੇ ਕਿੱਥੇ ਰਹਿ ਜਾਂਦੇ ਯਾਰ।
ਦਵਾਈਆਂ ਮੈਂ ਖਾਣ ਲੱਗ ਰਹੀ, ਦੋ ਦਿਨ
ਆ ਜਾਓ ਲਵੇ, ਆ ਜਾਓ ਲਵੇ, ਆ ਜਾਓ ਸਾਰੇ, ਆ ਜਾਓ, ਆ ਜਾਓ, ਆ ਜਾਓ। ਅਰਸ਼ ਚੱਲ ਵੇ।
ਅਰਸ਼ ਖੜ ਵਿੱਚ ਖੜ ਜਾ, ਖੜ ਜਾ। ਮੈਂ ਜਿਹੜੀ ਕੂਕ ਜੀ ਮਾਰ ਲੈ ਵੀ ਆ ਗਿਆ ਭਾਈ, ਆ ਗਿਆ, ਖੜ ਜਾ।
ਸਾਰੇ ਲਵੇ ਆ ਜਾਓ ਬਈ ਮੁੰਡੇ, ਸਾਰੇ ਆ ਜਾਓ ਯਾਰ। ਓਏ ਕਾਕਾ ਕਾਕਾ ਮਾਰ ਦੋ, ਮਾਰੀ ਜਾ ਕਿੱਥੋਂ ਖਾਧੇ ਤੇ ਉੱਥੇ ਆ ਜਾਓ।
ਪਰ ਮੈਨੂੰ ਇਹਦੇ ਨਾਲ ਕੁਛ ਹੁਣ ਫਰਕ ਲੱਗਦਾ। ਹੁਣ ਦੋ ਦਿਨ ਹੋ ਗਏ ਕੱਲੀ ਪਹਿਲਾਂ ਥੱਲੇ ਗੋਡਿਆਂ ਥੱਲੇ, ਫਿਰ ਆਹ ਚੀਜ਼ ਸਾਰੀਆਂ
ਖੜ ਜਾ, ਖੜ ਜਾ ਜੇ।
ਫਰਕ ਲੱਗਦਾ। ਮੈਂ ਤਾਂ ਜਮੀ ਨਹੀਂ ਹੁਣ ਮੈਂ ਤਾਂ ਆਹ ਲੱਤ ਮੇਰੇ ਦਰਦ ਹੋਣੇ ਬੰਨ ਗਈ, ਇੰਨੀ ਦਰਦ ਕਰਦਾ ਮੈਂ ਫਿਰ ਮੈਂ ਤਾਂ
ਖੜ ਜਾ ਜੇ। ਇਹ ਚਲੋ ਭਾਈ, ਹੁਣ ਖੜੋ
ਆ ਇੱਧਰ ਆ ਜਾ ਬਈ, ਸਾਰੇ ਆ ਜਾਓ ਯਾਰ, ਆ ਜਾਓ, ਆ ਜਾਓ, ਆ ਜਾਓ, ਸਾਰੇ ਆ ਜਾਓ।
ਟੇਬਲਾਂ ਦੇ ਟੇਬਲਾਂ ਪਿੱਛੇ ਖੜਾ ਦੇ, ਟੇਬਲ ਫਰੇਮ ਚ ਆ ਰਹੇ।
ਆ ਜਾਓ ਪਿੱਛੇ ਟੇਬਲਾਂ ਦੇ ਪਿੱਛੇ ਆ ਜਾਓ, ਆ ਜਾਓ, ਆ ਜਾਓ। ਉਰੇ ਆ ਜਾਓ ਇੱਥੇ ਸਾਰੇ ਆ ਜਾਓ, ਆ ਜਾਓ, ਆ ਜਾਓ, ਖੜ ਜਾਓ, ਖੜ ਜਾਓ, ਉਰੇ ਖੜ ਜਾਓ। ਹਾਂ ਉਹ ਆ ਜਾਓ, ਆ ਜਾਓ, ਆ ਜਾ, ਆ ਜਾ, ਆ ਜਾ ਮੁਖਤਿਆਰ, ਤੂੰ ਵੀ ਪਿੱਛੇ ਆ ਜਾ। ਆ ਰਿਹਾ ਸੀ ਦੇਖ
ਹਾਂ।
ਭੈਣ ਦੇ ਚੱਕ ਦੀ ਬੋਲਾ ਵੀ ਤਿੱਕ ਕੁਛ ਨਹੀਂ ਹੁੰਦਾ। ਚੱਲ ਆ ਜਾਓ, ਆ ਜਾਓ।
ਪੂਰੇ ਕੈਂਪਰ ਲਵੇ ਆ ਜਾ ਮੂਰੇ। ਮੈਂ ਉਰੇ ਆ ਜਾ ਭਾਈ, ਤੁਸੀਂ ਖੜੇ ਰਹੋ ਚੰਗਾ, ਪਿੱਛੇ ਕੂਕ ਕਾਕ ਛੱਡ ਦਿਓ ਜੇ ਮੈਂ ਛੱਡਣੀ ਹੋਊ। ਸਾਈਡ ਆ ਜਾ ਤੂੰ ਵੀ ਉਰੇ ਉਰੀ ਆ ਜਾ। ਆ ਰਹੇ ਨੇ ਮੈਂ। ਆ ਜਾਓ, ਆ ਜਾਓ।